ਚੰਗਾ ਮਾਸੀ, ਸਮਾਂ ਜਿਹੜਾ ਘੱਟ ਹੀ ਮੈਂ ਬਿਤਾਇਆ ਗਾ ਤੇ ਜ਼ਰੂਰ ਗੇੜਾ ਮਾਰੂੰਗਾ। ਚੰਗਾ।
ਠੀਕ ਹੈ, ਠੀਕ ਹੈ।
ਐਸ ਬੀ ਆਈ ਬੈਂਕ 'ਚ ਖਾਤਾ ਖੁਲਾਉਣਾ ਜਿਹੜਾ ਇਹ ਆ ਭਾਈ, ਜਿੱਥੇ ਆਪਣਾ ਵੱਡਾ ਬਾਈ ਕੰਮ ਕਰਦਾ ਦੁਕਾਨ ਤੇ। ਚਾਹ ਪੀ ਲਈ? ਨੀਂਦ ਸੌਖੀ ਆ ਗਈ ਸੀ ਤੜਕੇ ਟਰੈਕਟਰ ਟਰਾਲੀ ਚਲਾਉਣਾ। ਦੇਖ ਲਓ, ਤੜਕੇ ਤੜਕੇ ਲਿਆ ਕੇ ਇਕੱਠੇ ਕਰ ਲਏ। ਇਧਰ ਚਾਹ ਪੀਤੀ ਨਹੀਂ ਮੈਨੂੰ ਲੱਗਦਾ। ਚਾਹ ਪੀ ਲਈ?
ਪੀਲੀ।
ਪੀ ਲਈ, ਠੀਕ ਹੈ।
ਹਮ
ਤੇ ਭਾਈ ਟਾਈਮ ਨਹੀਂ ਆਪਦਾ, ਟਰੈਕਟਰ ਦੋਨੇ ਜੋੜ ਲਏ ਤੇ ਉਧਰ ਇੱਕ ਟਰੱਕ ਖੜਾਈ ਖੜਾ ਤੇ ਉਹ ਵੀ ਡੈਡੀ ਨਾਲ ਪਰਲਾ ਜਿਹੜਾ ਟਰੈਕਟਰ ਹੈ ਉਹ ਮੈਨੂੰ ਲੱਗਦਾ ਕਿੰਨ- ਕਿੰਨੇ ਦਿਨ ਹੋਏ ਡੈਡੀ ਨੇ ਲਿਆ ਕੇ ਦਿੱਤੇ ਨੂੰ?
ਹਮ ਛੇ ਦਿਨ।
ਛੇ ਦਿਨ ਹੋ ਗਏ, ਯਾਦ ਆ ਵੀ ਛੇ ਦਿਨ ਹੋ ਗਏ ਆ। ਤੇ ਫਿਰ ਵੀ ਕਹਿੰਦਾ ਚਾਚੂ ਮੈਂ ਨਵਾਂ ਟਰੈਕਟਰ ਟਰਾਲੀ ਲੈਣਾ ਹੈ। ਜਦੋਂ ਹੀ ਮੈਨੂੰ ਫੋਨ ਕਰਦਾ ਸੀ, ਜਿਵੇਂ ਦੱਸਿਆ ਹੀ ਸੀਗਾ ਵੀ ਚਾਚੂ ਮੈਨੂੰ ਟਰੈਕਟਰ ਟਰਾਲੀ ਨਵਾਂ ਲਿਆ ਕੇ ਦੇਈਂ ਤੂੰ, ਜਦੋਂ ਹੀ ਆਇਆ। ਮਿਲ ਗਿਆ ਟਰੈਕਟਰ ਟਰਾਲੀ? ਹੁਣ ਇਹਨੇ ਟਰੈਕਟਰ ਟਰਾਲੀਆਂ ਦਾ ਕੀ ਕਰੂੰਗਾ?
ਖੇਡੂੰਗਾ।
ਖੇਡੂੰਗਾ? ਸਕੂਲੇ ਕੌਣ ਜਾਊਗਾ ਫਿਰ?
ਮੈਂ ਵੀ ਪਿੰਡ ਲੱਗਣਾ।
ਅੱਛਾ ਹਾਂ, ਕਿੱਧਰ ਚੱਲਿਆ? ਬਾਏ
ਮੈਂ ਪਾਪਾ ਦੇ ਨਾਲ ਚੱਲਿਆ ਕੰਮ ਤੇ।
ਬਾਏ। ਅੱਜ ਪੰਜ ਸਤੰਬਰ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ, ਤੇ ਭਾਈ ਰਾਜਸਥਾਨ ਦੀ ਸ਼ਾਨ ਜਿਹੜੀ ਤੁਸੀਂ ਕਹਿੰਦੇ ਹੋ ਤੇ ਆਪਣਾ ਘਰ ਦੀ ਹੱਦ ਤੋਂ ਪਿੱਛੇ ਸਟਾਰਟ ਹੋ ਜਾਂਦੀ ਹੈ। ਤੇ ਇਹ ਭਾਈ ਸਾਰਾ ਜਿਹੜਾ ਏਰੀਆ ਇਹ ਬਰਾਨੀ ਏਰੀਆ ਜਾਂਦਾ, ਜਿਹਨੂੰ ਟਿੱਬੇ ਬੋਲਿਆ ਜਾਂਦਾ। ਮੀਂਹ ਕਣੀ ਦੀ ਰੁੱਤ ਜਿੱਥੇ ਤਾਰਾ ਮੀਰਾ ਬੀਜ ਲੈਂਦੇ ਆ ਤੇ ਕਦੇ ਕਦੇ ਛੋਲੇ ਵੀ ਬੀਜੇ ਜਾਂਦੇ ਆ। ਤੇ ਹੁਣ ਇਸ ਟਾਈਮ ਖਾਲੀ ਪਿਆ, ਟਿੱਬਿਆਂ ਤੇ ਵੀ ਹਰਿਆਲ ਵੱਜੀ ਜਾਂਦੀ ਹੈ। ਮੀਂਹ ਕਣੀ ਦੀ ਰੁੱਤ ਹੈ, ਸਾਉਣ ਭਾਦੋਂ 'ਚ ਜਿਵੇਂ ਮੀਂਹ ਪਈ ਜਾਂਦੇ ਤੇ ਇੱਧਰ ਵੀ ਕਾਫੀ ਮੀਂਹ ਆਏ ਆ ਤੇ ਉਹਨਾਂ ਕਰਕੇ ਆਪਣੇ ਖੇਤਾਂ 'ਚ ਜਿਹੜਾ ਗੁਆਰਾ ਬੀਜਿਆ ਵਾ ਸੀਗਾ ਤੇ ਉਹ ਸਾਰਾ ਮੀਂਹ ਦੇ ਕਰਕੇ ਬਲ ਗਿਆ ਸੀਗਾ। ਤੇ ਆਪਣੇ ਰਾਜਸਥਾਨ ਏਰੀਏ 'ਚ ਇੱਧਰਲੇ ਭਾਈ ਲਗਭਗ ਖੇਤਾਂ ਦੇ ਵਿੱਚ ਢਾਣੀਆਂ ਮਿਲਣਗੀਆਂ ਮਿਲਣਗੀਆਂ। ਤੇ ਖੇਤ ਜਿਹੜੇ ਤੇ ਘਰ ਆਪਣੇ ਇੱਧਰ ਗੇਟ ਗੂਟ ਨਹੀਂ ਲੱਗੇ ਹੁੰਦੇ, ਨਾ ਕੋਈ ਵਲਗਣ ਕੀਤਾ ਹੁੰਦਾ, ਤੇ ਸਿੱਧੇ ਹੀ ਕੰਧਾਂ ਹੀ ਕੱਢ ਕੇ ਛੱਤੇ ਹੁੰਦੇ ਆ ਭਾਈ। ਤੇ ਇੱਧਰ ਆਪਣੇ ਇਹਨਾਂ ਨੂੰ ਅਸੀਂ ਭੂਆ ਫੁੱਫੜ ਬੋਲਦੇ ਆਂ, ਗੁਆਂਢੀ ਆ ਜਿਹੜੇ ਆਪਣੇ। ਤੇ ਉਹ ਜਿਹੜਾ ਪਿੱਛੇ ਘਰ ਹੈ ਉਹਨਾਂ ਨੂੰ ਮੰਮੀ ਜੀ ਬੋਲਦੇ ਆ ਤੇ ਬਾਬਾ ਜੀ ਬੋਲਦੇ ਆ। ਜਿਹੜੇ ਮੰਮੀ ਜੀ ਉਹਨਾਂ ਨੂੰ ਸ਼ੁਰੂ ਤੋਂ ਹੀ ਅਸੀਂ ਮੰਮੀ ਜੀ ਕਹਿੰਦੇ ਹੁੰਦੇ ਸੀ, ਤੇ ਉਹਨਾਂ ਦੇ ਘਰ ਵਾਲੇ ਆ ਉਹ ਗੁਰਦੁਆਰਾ ਸਾਹਿਬ 'ਚ ਪਾਠ ਕਰਦੇ ਹੁੰਦੇ ਸੀ, ਤੇ ਉਹਨਾਂ ਦਾ ਨਾਮ ਆਪਾਂ ਬਾਬਾ ਜੀ ਰੱਖਿਆ ਹੋਇਆ। ਤੇ ਪਿੰਡ ਵਾਲੇ ਵੀ ਆਪਣੇ ਸਾਰੇ ਬਾਬਾ ਜੀ ਕਹਿੰਦੇ ਆ, ਤੇ ਉਹਨਾਂ ਨੂੰ ਜਿਵੇਂ ਪਿੰਡਾਂ 'ਚ ਨਾਮ ਰੱਖੇ ਹੁੰਦੇ ਆ, ਤੇ ਬਾਬੇ ਦੀ ਢਾਣੀ, ਇਹ ਭਾਈ ਬਾਬੇ ਕੀ ਢਾਣੀ ਹੈ। ਤੇ ਇੱਧਰ ਆਪਣੀ ਆ ਗਈ। ਤੇ ਆਪਾਂ ਜਿਵੇਂ ਦੱਸਿਆ ਸੀ ਪਿੱਛੇ ਘਰ ਪਾ ਰੱਖਿਆ ਆਪਾਂ, ਤੇ ਦੋ ਢਾਈ ਸਾਲ ਹੋ ਗਏ ਘਰ ਪਾਏ ਨੂੰ, ਹਜੇ ਤੱਕ ਆਪਾਂ ਤਿਆਰ ਨਹੀਂ ਕਰਾਇਆਗਾ। ਖੜਾ ਕਰ ਲਿਆ ਭਾਈ ਹੌਲੀ ਹੌਲੀ, ਜਿਵੇਂ ਵਾਹਿਗੁਰੂ ਦੀ ਕਿਰਪਾ ਹੋਊਗੀ ਉਵੇਂ ਉਵੇਂ ਆਪਾਂ ਤਿਆਰ ਕਰਾ ਲਾਂਗੇ। ਤੇ ਆਪਣੀ ਵਸੋਂ ਹਜੇ ਐਸ ਘਰ 'ਚ ਹੀ ਹੈ। ਸਾਹਮਣੇ ਜਿਹੜੇ ਕੱਲ੍ਹ ਦੀ ਵੀਡੀਓ 'ਚ ਦਿਖਾਇਆ ਸੀ ਦੋ ਕਮਰੇ ਹੈ। ਤੇ ਆਪਾਂ ਜਮਾਂ ਖੇਤਾਂ ਦੇ ਵਿਚਾਲੇ ਬੈਠੇ ਆ, ਘਰ ਦੇ ਆਲੇ ਦੁਆਲੇ ਸਾਰੇ ਖੇਤ ਹੀ ਹੈ। ਇੱਧਰ ਆਪਣਾ ਘਰ ਦਾ ਬੂਹਾ ਆ ਗਿਆ ਸਾਹਮਣੇ, ਨਿੰਮਾਂ ਥੱਲੇ ਬੈਠਿਆ ਬਾਈ ਪਰਿਵਾਰ ਸਾਰਾ। ਤੇ ਆਪਣੇ ਘਰੇ ਦੋ ਨਿੱਕੇ ਨਿੱਕੇ ਹਸਮੁਖ ਚਿਹਰੇ ਵਾਲੇ ਜੀ ਆ, ਜਿਹੜਾ ਸਾਰੇ ਪਰਿਵਾਰ ਦਾ ਸਾਰਾ ਦਿਨ ਜੀ ਲਵਾਈ ਰੱਖਦੇ ਆ। ਇਹ ਕਤਾਰ ਆ। ਆਂਦੀ
ਠੀਕ ਆ ਚਾਚੂ।
ਕਿਵੇਂ ਆ, ਕੀ ਕਰਦਾ?
ਕੋਨੀ।
ਖੇਡੀ ਜਾਂਦਾ ਸੀ। ਤੇ ਇਹ ਭਾਈ ਜਿਹੜਾ ਕੱਲ੍ਹ ਟਰੈਕਟਰ ਲੈ ਕੇ ਆਇਆ, ਤੇ ਇਹਦੇ ਨਾਲ ਹੀ ਤੜਕੇ ਉੱਠਦੇ ਸਾਰ ਚਾਹ ਪੀਣ ਤੋਂ ਪਹਿਲਾਂ ਤੇ ਇਹਨਾਂ ਨੂੰ ਫਰੋਲਾ ਫਰਾਲੀ ਕੀਤੀ ਵੀ ਟਰੈਕਟਰ ਟਰਾਲੀ ਦਾ। ਤੇ ਇਹ ਤੋਂ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਹੀ ਆ ਡੈਡੀ ਨੇ ਲਿਆ ਕੇ ਦਿੱਤਾ ਸੀਗਾ, ਤੇ ਫਿਰ ਵੀ ਕਹਿੰਦਾ ਚਾਚੂ ਮੈਨੂੰ ਨਵਾਂ ਟਰੈਕਟਰ ਟਰਾਲੀ ਚਾਹੀਦਾ। ਇਹਦੇ ਨਾਲ ਹੀ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਅਨੂਪਗੜ੍ਹ ਪੱਚੀ ਪਿੰਡ ਚੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕੱਪੜੇ ਕੁੱਪੜੇ ਪਾ ਕੇ ਆਪਾਂ ਭਾਈ ਰੈਡੀ ਹੋ ਗਏ ਆ। ਤੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਬੈਂਕ ਦਾ ਜਿਹੜਾ ਕੰਮ ਹੈ ਉਹ ਕਰਨਾ ਹੈ, ਤੇ ਆਪਣੇ ਜਿਹੜੇ ਸੱਜਣ ਪਿਆਰੇ ਪੁਰਾਣੇ ਨਾਲ ਹੱਸਦੇ ਖੇਡਦੇ ਜਿਹੜੇ ਮਿੱਤਰ ਸੀ ਉਹਨਾਂ ਨੂੰ ਮਿਲ ਕੇ ਆਉਣਾ, ਤੇ ਇੱਕ ਦੋ ਹੋਰ ਆਪਣੇ ਬਾਜ਼ਾਰ 'ਚ ਕੰਮ ਆ ਉਹ ਕਰਕੇ ਆਉਣੇ ਆ। ਸਾਰੇ ਪਾਸੇ ਝਾਤੀ ਮਾਰੋਗੇ ਜਿੱਧਰ ਹੀ ਖੇਤ ਹੀ ਖੇਤ ਨਜ਼ਰ ਆਉਣਗੇ। ਤੇ ਖੇਤ ਦੀ ਗੱਲਬਾਤ ਕਰੀਏ ਤਾਂ ਆਪਣੇ ਭਾਈ ਉਹ ਜਿਹੜੀਆਂ ਕਿੱਕਰਾਂ ਜਿਹੀਆਂ ਦੇਖੀ ਜਾਂਦੇ, ਉੱਥੋਂ ਦੀ ਆਪਣੀ ਨਹਿਰ ਲੰਘਦੀ ਹੈ, ਜਿਹਨੂੰ ਕੱਸੀ ਵੀ ਬੋਲ ਦਿੰਦੇ ਆ, ਇੱਧਰ ਆਪਣੇ ਨਹਿਰ ਬੋਲਦੇ ਆ। ਤੇ ਉਹ ਉੱਥੇ ਆਪਣਾ ਢਾਈ ਤਿੰਨ ਕਿੱਲੇ ਨਰਮਾ ਬੀਜਿਆ ਵਾ ਤੇ ਉਹ 'ਚ ਆਪਾਂ ਸ਼ਾਮ ਨੂੰ ਆਣ ਕੇ ਚੱਲਾਂਗੇ। ਤੇ ਹੁਣ ਆਪਾਂ ਇੱਕ ਵਾਰੀ ਬੈਂਕ ਦੇ ਜਿਹੜੇ ਕੰਮ ਆ ਉਹ ਨਿਬੇੜ ਆਈਏ, ਕਿਉਂਕਿ ਤਿੰਨ ਸਾਢੇ ਤਿੰਨ ਵਜੇ ਦੇ ਲਵੇ ਤਵੇ ਜਿਹੜਾ ਬੈਂਕ ਵੀ ਬੰਦ ਹੋ ਜਾਂਦਾ, ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਬੈਂਕ ਵਾਲਾ ਕੰਮ ਹੈ ਜਿਹੜਾ ਕਰ ਆਈਏ, ਤੇ ਬਾਕੀ ਜਿਹੜਾ ਡਾਕੂਮੈਂਟ ਦਾ ਆਪਣਾ ਇੱਕ ਦੋ ਕੰਮ ਹੋਰ ਹੈ ਉਹ ਵੀ ਜਿਹੜੇ ਕਰ ਆਈਏ ਭੱਜ ਕੇ, ਤੇ ਉਹ ਤੋਂ ਬਾਅਦ ਚੋਂ ਫੇਰ ਆਉਂਦੇ ਹਾਂ ਤੇ ਫੇਰ ਆਪਾਂ ਪਿੰਡ ਦਾ ਆਲਾ ਦੁਆਲਾ ਜਿਹੜਾ ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਨਾਲ ਐਂਡ ਤੱਕ ਲਾ ਜ਼ਰੂਰ ਬਣੇ ਰਹੋ, ਤੇ ਜੇ ਵੀਡੀਓ ਤੋਂ ਚੰਗੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਟੁਨ ਟੁਨ ਬੈਲ ਨੂੰ ਵੀ ਦਬਾ ਦਿਓ। ਤੇ ਹੁਣ ਆਪਾਂ ਚੱਲਦੇ ਆਂ ਬਾਜ਼ਾਰ ਨੂੰ। ਭਾਈ ਆਪਾਂ ਹੁਣ ਫਾਈਲ ਚੱਕ ਲਈਏ ਤੇ ਹੁਣ ਆਪਾਂ ਚੱਲਦੇ ਆਂ ਅਨੂਪਗੜ੍ਹ ਸ਼ਹਿਰ। ਤੇ ਆਪਣਾ ਕਜ਼ਨ ਬ੍ਰਦਰ ਜਿਹੜਾ ਛੋਟਾ ਆਪਣੇ ਤੋਂ ਮਾਸੀ ਦਾ ਮੁੰਡਾ ਭਾਈ, ਉਹ ਆਪਣਾ ਤੜਕੇ ਤੜਕੇ ਲੈਣ ਵਾਸਤੇ ਆ ਗਿਆ। ਤੇ ਗੱਲ ਕਰੀਏ ਆਪਣੇ ਮੰਮੀ ਜੀ ਹੁਰੀ ਆ, ਪੰਜ ਭੈਣ ਭਰਾ ਆ ਜਿਹੜੇ ਆਪਣੇ ਮੰਮੀ ਜੀ ਸਾਰਿਆਂ ਨਾਲੋਂ ਵੱਡੇ ਆ, ਤੇ ਦੋ ਆਪਣੇ ਮਾਮੇ ਆ, ਤਿੰਨ ਮਾਸੀਆਂ। ਇਹ ਜਿਹੜਾ ਭਰਾ ਆ ਆਪਣਾ ਛੋਟਾ, ਇਹ ਭਾਈ ਆਪਣੇ ਮੰਮੀ ਤੋਂ ਸਾਰਿਆਂ ਤੋਂ ਛੋਟੀ ਛੋਟੀ ਮਾਸੀ ਆ, ਉਹਨਾਂ ਦਾ ਬੇਟਾ ਹੈ। ਤੇ ਇਹ ਮਾਸੀ ਆ ਜਿਹੜੇ ਆਪਣੇ ਐਸ ਨਹਿਰ ਦੇ ਉੱਤੇ ਪੈ ਜਾਂਦੇ, ਆਪਣਾ ਪੱਚੀ ਇਹ ਪਿੰਡ ਹੈ ਤੇ ਇਹਨਾਂ ਦਾ ਨੌ ਹੈ, ਤੇ ਇਹ ਲਵੇ ਜਿਹੇ ਹੀ ਰਹਿ ਜਾਂਦੇ, ਇਹਦੇ ਕਰਕੇ ਆਪਣੇ ਕੋਲ ਸਦਿਆਂ ਹੀ ਤੜਕੇ ਆ ਗਿਆ। ਤੇ ਇਹਦੇ ਨਾਲ ਗੱਲਬਾਤ ਕਰਦੇ ਆਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਵੇਂ ਆ? ਵਧੀਆ।
ਵਧੀਆ ਬਾਈ ਵਧੀਆ, ਆਪਣੇ ਦੱਸ।
ਹੋਰ ਕੰਮ ਕਾਰ ਲੋਟ ਹੈ?
ਕਰ ਵਧੀਆ ਬਾਈ।
ਇਹ ਭਾਈ ਇਹ ਬੈਂਕ 'ਚ ਲੱਗਿਆ ਹੋਇਆ, ਪ੍ਰਾਈਵੇਟ ਜੋਬ ਕਰਦਾ। ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ ਬਾਈ।
ਤੇ ਕਿੱਧਰ ਨੂੰ ਟੂਰ ਬੰਨ ਰੱਖਿਆ ਸੀ ਅੱਜ?
ਬਸ ਇੱਧਰ ਹੀ, ਮੈਂ ਕਿਹਾ ਚੱਲ ਭਰਾ ਨੂੰ ਮਿਲ ਆਈਏ, ਭਰਾ ਆਇਆ ਹੋਇਆ, ਨਾਲੇ ਲੈ ਚੱਲੀਏ ਘਰੇ।
ਠੀਕ ਹੈ, ਚੱਲਦੇ ਆਂ, ਦੇਖਦੇ ਆਂ ਆਪਾਂ। ਹਾਂਜੀ ਮਾਤਾ।
ਠੀਕ ਆ ਬੇਟੇ।
ਠੀਕ ਹੈ, ਚੰਗਾ ਮੈਂ ਆਉਣਾ ਫਿਰ ਜਲਦੀ। ਦੇਖਦਾ ਮੈਂ ਇੱਧਰ ਮਾਸੀ ਕੰਨੀ ਵੀ ਦੇਖਿਆ ਗੇੜਾ ਮਾਰਿਆ ਆਊਂਗਾ, ਤੇ ਉਧਰ ਨਾ ਗਿਆ ਤੇ ਫਿਰ ਮੈਂ ਤੜਕੇ ਜਾ ਵੜੂੰਗਾ, ਤੇ ਮੈਂ ਆਉਣਾ। ਠੀਕ ਹੈ, ਚੰਗਾ।
ਠੀਕ।
ਜਾ ਵੜਾਂ ਮੰਡੀ? ਜਾ ਵੜਾਂ? ਲਿਆਉਣਾ ਕੁਛ ਖਾਣ ਨੂੰ? ਆ ਕੱਢ ਪਹਿਲਾਂ ਮੂੰਹ ਚ ਥੁੱਕ ਦੇ, ਸਿੱਟ ਇਹਨੂੰ, ਸਿੱਟ ਥੱਲੇ ਸਿੱਟ ਦੇ। ਲਿਆਉਣਾ ਚੀਜ਼ੀ ਲਿਆਉਣੀ ਆ? ਕੀ ਲੈ ਕੇ ਆਉਣਾ?
ਚਿਪ।
ਚਿਪਸ? ਹੋਰ ਕੁਛ ਨਹੀਂ? ਠੀਕ ਹੈ, ਆ ਜਾ ਬਈ, ਚੱਲਦੇ ਆ ਹੁਣ ਮੰਡੀ ਨੂੰ ਤੇ ਆਪਾਂ ਜਿਹੜਾ ਕੰਮ ਆਪਣਾ ਬੈਂਕ ਵਾਲਾ ਉਹ ਕਰਕੇ ਆਈਏ। ਤੇ ਇੱਧਰ ਭਾਈ ਝੋਟਾ ਖੜਾ ਹੈ, ਤੇ ਗੱਲ ਕਰੀਏ ਇਹਦੇ ਨਾਲ ਦੇ ਹੀ ਆਪਣੇ ਕੋਲੇ ਆ, ਤੇ ਉਹ ਜਿਹੜੇ ਤੇ ਡੈਡੀ ਆਇਆ ਸੀ ਤੇ ਉਹ ਖੜਾ ਭਾਈ, ਉਹਦੇ ਨਾਲ ਵੀ ਥੋੜੀ ਮੋਟੀ ਗੱਲਬਾਤ ਕਰ ਲਈ ਆਪਾਂ ਸਾਂਝੀ। ਤੇ ਇਹਦੇ ਨੰਬਰ ਪਲੇਟ ਦੇ ਪਿੱਛੇ ਸ਼ੌਂਕ ਨਾਲ ਲਿਖਾਇਆ ਸੀ ਮੈਂ ਭੁੱਲਰ, ਇਹ ਲਿਖਿਆ ਵਾ ਭਾਈ। ਤੇ ਇਹ ਮੈਂ ਜਦੋਂ ਟੇਲਰ ਦਾ ਕੰਮ ਕਰਦਾ ਸੀ ਆ, ਤਾਂ ਉਦੋਂ ਭਾਈ ਜਿਹੜੇ ਮੋੜ ਤੋਂ ਆਪਾਂ ਮੁੜੇ ਸੀ ਕੱਲ੍ਹ ਵਾਲੀ ਵੀਡੀਓ 'ਚ, ਜਿਹੜਾ ਬਾਰਡਰ ਨੂੰ ਮੋੜ ਜਾਂਦਾ ਹੈ, ਤੇ ਉੱਥੋਂ ਭਾਈ ਆਪਾਂ ਨੂੰ ਆਪਣੀ ਢਾਣੀ ਦੋ ਕਿਲੋਮੀਟਰ ਦੇ ਲਵੇ ਤਵੇ ਪੈਂਦੀ ਹੈ, ਤੇ ਉੱਥੋਂ ਭਾਈ ਮੈਨੂੰ ਤੁਰ ਕੇ ਆਉਣਾ ਪੈਂਦਾ ਸੀ, ਉੱਥੋਂ ਤੱਕ ਹੀ ਟੈਂਪੂ ਆਉਂਦਾ। ਤੇ ਫਿਰ ਮੈਂ ਜੋ ਟੇਲਰ ਦਾ ਕੰਮ ਕਰਦਾ ਸੀ ਤੇ ਉਦੋਂ ਪੈਸੇ ਜੋੜ ਕੇ ਤੇ ਮੈਂ ਕੁਛ ਮੈਂ ਆਪ ਪਾਏ ਸੀ, ਕੁਛ ਡੈਡੀ ਜੀ ਤੋਂ ਲਿੱਤੇ ਸੀ, ਤੇ ਕੁਛ ਵੱਡੇ ਭਾਈ ਨੇ ਦੇ ਕੇ, ਤੇ ਫਿਰ ਆ ਬਾਈ ਮੋਟਰਸਾਈਕਲ ਲਿੱਤਾ ਸੀ ਆ ਆਉਣ ਜਾਣ ਵਾਸਤੇ, ਕਿਉਂਕਿ ਦਿੱਕਤ ਆਉਂਦੀ ਸੀਗੀ, ਕਈ ਵਾਰੀ ਤੜਕੇ ਸਦਿਆਂ ਜਾਣਾ ਪੈਂਦਾ ਸੀ, ਕਈ ਵਾਰੀ ਰਾਤ ਨੂੰ ਲੇਟ ਹੋ ਜਾਂਦੇ ਸੀਗੇ। ਤੇ ਉਦੋਂ ਭਾਈ ਇਹ ਮੋਟਰਸਾਈਕਲ ਲੈ ਕੇ ਆਇਆ ਸੀਗਾ। ਇਹ ਪਹਿਲਾ ਮੋਟਰਸਾਈਕਲ ਮੈਂ ਲਿੱਤਾ ਸੀ ਆਪਦੀ ਕਮਾਈ ਕਰਕੇ ਤੇ ਕੁਛ ਬੇਬੇ ਬਾਪੂ ਤੋਂ ਪੈਸੇ ਲੈ ਕੇ।
ਤੇ ਇਹ ਭਾਈ ਡੈਡੀ ਕਹਿ ਦਿੰਦਾ ਕਈ ਵਾਰੀ ਵੇਚ ਕੇ ਆਪਾਂ ਨਵਾਂ ਲੈ ਆਈਏ, ਤੇ ਮੇਰਾ ਚਿੱਤ ਨਹੀਂ ਮੰਨਦਾ, ਤੇ ਇਹਦੇ ਕਰਕੇ ਫਿਰ ਅਸੀਂ ਵੇਚਿਆ ਹੀ ਨਹੀਂਗਾ ਤੇ ਇਹ ਆਪਾਂ ਘਰੇ ਰੱਖ ਹੀ ਰੱਖਿਆ। ਠੀਕ ਆ, ਚੰਗਾ ਚੰਗਾ ਮਾਤਾ, ਆਉਂਦੇ ਆ ਜਲਦੀ। ਲੈ ਭਾਈ ਚੱਲੀਏ। ਇੱਧਰ ਦੀ ਘਰ ਦੇ ਆਲੇ ਦੁਆਲੇ ਦੀ ਗਲੀਆਂ ਵਾਧੂ ਜਾਂਦੀਆਂ ਆਪਣੇ, ਕਿੱਧਰ ਦੀ ਮਰਜ਼ੀ ਕੱਢ ਲਈਏ। ਇਹ ਆਪਣੇ ਫੁੱਫੜ ਜੀ ਹੁਰਿਆਂ ਦਾ ਘਰ ਆ ਗਿਆ ਜਿਹੜਾ ਪਹਿਲਾਂ ਦੱਸਿਆ ਸੀਗਾ। ਚੱਲੇ ਸੀਗੇ ਤੇ ਘਰ ਆ ਗਿਆ ਸਾਹਮਣੇ ਘਰ ਦੇ ਆਪਣੇ ਗੁਰਦੁਆਰਾ ਸਾਹਿਬ ਹੈ, ਤੇ ਜਾ ਰਹੇ ਸੀਗੇ ਬਾਜ਼ਾਰ ਨੂੰ, ਮੈਂ ਕਿਹਾ ਮੱਥਾ ਟੇਕ ਹੀ ਚੱਲੀਏ। ਸਮਾਂ ਤਾਂ ਕਾਫੀ ਹੋ ਗਿਆ ਹੈਗਾ, ਕੋਈ ਗੱਲ ਨਹੀਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਮਾਂ ਜਿਹੜਾ ਪੌਣੇ ਬਾਰਾਂ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਕਲਕੱਤੇ ਤੋਂ ਅਨੂਪਗੜ੍ਹ ਸ਼ਹਿਰ ਜਿਹੜਾ ਕੰਮ ਕਰਨ ਆਏ ਆ, ਐਸ ਬੀ ਆਈ ਬੈਂਕ 'ਚ ਖਾਤਾ ਖੁਲਾਉਣਾ ਜਿਹੜਾ ਭਾਈ, ਉਹ ਕੰਮ ਕਰ ਲਈਏ ਸਾਰਿਆਂ ਨਾਲੋਂ ਪਹਿਲਾਂ। ਬਾਕੀ ਦੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿਣੀਆਂ ਹੀ ਆ। ਚੱਲਦੇ ਹਾਂ ਆਪਾਂ ਬੈਂਕ 'ਚ ਖਾਤਾ ਖੁਲਾਉਣਾ ਪਹਿਲਾਂ। ਡੇਢ ਘੰਟੇ ਬਾਅਦ ਆਪਾਂ ਐਸ ਬੀ ਆਈ ਬੈਂਕ 'ਚੋਂ ਨਿਕਲੇ ਏਸੀ ਦੀ ਹਵਾ ਖਾ ਕੇ, ਤੇ ਇੱਕਦਮ ਧੁੱਪ 'ਚ ਨਿਕਲ ਕੇ ਆ ਗਏ। ਤੇ ਭਾਈ ਜਿਹੜਾ ਕੰਮ ਕਰਾਉਣਾ ਆਏ ਸੀ ਇਹ ਤੇ ਆਪਣਾ ਹੋ ਗਿਆ, ਤੇ ਹੁਣ ਆਪਾਂ ਚੱਲਦੇ ਆਂ। ਮੋਟਰਸਾਈਕਲ ਲੈ ਕੇ ਆਇਆ ਸੀ, ਸਕੂਟੀ ਕਿੱਧਰ ਲਈ ਫਿਰਦਾ?
ਇਹ ਸਟਾਰਟ ਖੜਾ ਗਿਆ।
ਸਟਾਰਟ ਹੀ ਖੜਾ ਗਿਆ। ਠੀਕ ਹੈ ਠੀਕ ਹੈ। ਇਹ ਹਾਲਾਤ ਆ ਅਨੂਪਗੜ੍ਹ ਦੇ ਭਾਈ, ਸਕੂਟੀ ਜਿਹੜੀ ਸਟਾਰਟ ਹੀ ਖੜਾ ਗਿਆ ਬਾਈ। ਕੱਢ ਲਿਆ ਆਪਣੇ ਵੀ, ਕੱਢ ਲਾ ਕੱਢ ਲਾ।
ਆਪਾਂ ਨੂੰ ਕੱਲੀ ਕਾਪੀ ਦਿੱਤੀ ਹੈ ਤੇ ਕਹਿੰਦੇ ਭਾਈ ਏਟੀਐਮ ਕਾਰਡ ਤੇ ਚੈੱਕ ਬੁੱਕ ਆ ਜਿਹੜੀ ਦਸ ਦਿਨਾਂ ਬਾਅਦ ਡਾਕ ਰਾਹੀਂ ਘਰੇ ਆਊਗੀ। ਕਾਪੀ ਦੇ ਦਿਓ, ਇੰਨਾ ਹੀ ਸ਼ੁਕਰ ਆ ਬਾਈ। ਚੈੱਕ ਬੁੱਕ ਤੇ ਆਪਾਂ ਏਟੀਐਮ ਕਾਰਡ ਤੋਂ ਕੀ ਕਰਾਉਣਾ, ਆਪਾਂ ਨੂੰ ਕਾਪੀ ਜ਼ਰੂਰੀ ਹੈ ਜਿਹੜੀ ਚਾਹੀਦੀ ਹੈ। ਹੁਣ ਆਪਾਂ ਚੱਲਦੇ ਆਂ ਆਪਣੇ ਛੋਟੇ ਬਾਈ ਦੇ ਬੈਂਕ 'ਚ। ਇਹਨੂੰ ਵੀ ਫੋਨ ਆਈ ਜਾਂਦੇ ਬੈਂਕ ਤੋਂ, ਭਾਈ ਤੂੰ ਕਿੱਧਰ ਗਾਇਬ ਹੋਇਆ ਮੈਂ ਦੁਪਹਿਰ ਦਾ। ਅਰੋੜਾ ਆਪਟੀਕਲ ਮੋਬਾਈਲ ਇਹ ਆ ਭਾਈ ਜਿੱਥੇ ਆਪਣਾ ਵੱਡਾ ਬਾਈ ਕੰਮ ਕਰਦਾ ਦੁਕਾਨ ਤੇ। ਮੈਨੂੰ ਲੱਗਦਾ ਨਹੀਂ ਬਾਈ ਤਾਂ ਅੱਜ ਦੁਕਾਨ ਤੇ ਹੋਊਗਾ ਕਿਉਂਕਿ ਟੂਰ ਚੱਲੀ ਜਾਂਦੇ ਬਾਈ ਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਨੇ? ਵਧੀਆ ਜੀ, ਘਰੇ ਪਰਿਵਾਰ ਠੀਕ ਹੈ? ਕੰਮ ਲੋਟ ਹੈ? ਠੀਕ ਹੈ। ਤੇ ਇੱਧਰ ਭਾਈ ਇੱਕ ਹੋਰ ਬੈਠੇ ਆ। ਹੋਰ ਕਿਵੇਂ ਆ ਜੀ?
ਆਹੋ, ਕੱਲ ਦੇ ਵੀਡੀਓ ਕਿੱਧਰੋਂ ਆ ਰਹੀ ਸੀਗੀ ਤੇ
ਆ ਗਏ, ਆ ਗਏ ਜੀ। ਅੱਜ ਤੁਹਾਡੇ ਸਾਹਮਣੇ ਆ ਗਏ, ਕੱਲ ਤੋਂ ਵੀਡੀਓ ਕਿਤੇ ਹੋਰ ਆ ਰਹੀ ਸੀ ਤਾਂ।
ਆ ਗਏ।
ਹਾਂਜੀ ਹਾਂਜੀ। ਹੋਰ ਘਰ ਪਰਿਵਾਰ ਠੀਕ ਹੈ?
ਸਭ ਵਧੀਆ, ਤੂੰ ਦੱਸ,
ਬਸ ਵਧੀਆ, ਚੜ੍ਹਦੀ ਕਲਾ ਹੈ।
ਕਦੋਂ ਆਇਆ?
ਬਸ ਕੱਲ੍ਹ ਹੀ ਆਇਆ ਸੀ ਸ਼ਾਮ ਨੂੰ।
ਯਾਤਰਾ ਪੂਰੀ ਹੋ ਗਈ?
ਨਹੀਂ ਨਹੀਂ, ਯਾਤਰਾ ਪੂਰੀ ਨਹੀਂ ਹੋਈ, ਥੋੜ੍ਹਾ ਜਿਹਾ ਕੰਮ ਸੀ ਡਾਕੂਮੈਂਟ ਦਾ, ਉਹ ਲੈ ਕਰਨ ਆਇਆ ਸੀਗਾ। ਕਲਕੱਤੇ ਤੋਂ ਆਇਆ, ਕਲਕੱਤੇ ਸੱਤ ਤਰੀਕ ਨੂੰ ਵਾਪਸੀ ਜਾ ਵੜਨਾ।
ਉੱਥੋਂ ਦੁਬਾਰਾ ਸਟਾਰਟ ਕਰਨੀ ਹੈ?
ਹਾਂ, ਉੱਥੇ ਵਾਪਸੀ। ਆਪਣੇ ਦੋ ਜਣੇ ਉੱਥੇ ਹੀ ਆ ਸਾਥੀ, ਦੋ ਜਣੇ ਆਏ ਆ ਪਿੰਡ।
ਉੱਥੇ ਹੁਣ ਸਟੇ ਕਰਨੀ ਹੈ ਕਿ ਉੱਥੇ ਸਟੇ ਕਰਨੀ ਹੈ ਉਹ ਦੋ ਜਣੇ?
ਹਾਂਜੀ ਹਾਂ, ਉੱਥੇ ਰੁਕੇ ਹੋਏ ਆ ਉਸ ਉਹਨੇ ਤਰੀਕ। ਹਾਂਜੀ ਹਾਂ ਹਾਂ।
ਸੱਤ ਤਰੀਕ ਤੱਕ ਹੈ।
ਚੱਲੀ ਜਾਂਦਾ ਫੋਨਾਂ ਫਾਨਾਂ ਦਾ ਕੰਮ, ਲੋਟ ਹੈ? ਖੋਲਾ ਖਲਾਈ ਕਰੀ ਰੱਖੋ ਫਿਰ, ਖਿੱਚੀ ਰੱਖੋ ਕੰਮ ਨੂੰ ਪੂਰਾ। ਇਹ ਭਾਈ ਅਨੂਪਗੜ੍ਹ ਦਾ ਗੜ੍ਹ ਬਣਿਆ ਵਾ ਸੀ ਆ, ਤੇ ਜਿਹੜਾ ਢਹਿ ਢੇਰੀ ਹੋਇਆ ਪਿਆ ਹੈਗਾ ਤੇ ਕੰਧਾਂ ਜਮਾਂ ਡਿੱਗਣ ਦੀਆਂ ਹਾਲਾਤ ਤੇ ਹੈ। ਜਿਹੜੀ ਰਿਹਾਇਸ਼ ਆ ਜਮਾਂ ਗੜ੍ਹ ਦੇ ਉੱਤੇ ਕੀਤੀ ਵੀ, ਇਹਨਾਂ ਦਾ ਕੋਈ ਪਤਾ ਨਹੀਂ ਆ ਕਦੋਂ ਨੁਕਸਾਨ ਪਹੁੰਚਾ ਦੇਣ। ਇਹਦੇ ਵਿੱਚ ਆਮਕਾਰੀ ਵਾਲਿਆਂ ਦੀ ਚੌਂਕੀ ਬਣੀ ਵੀ ਹੈ ਤੇ ਇੱਧਰ ਨਾਲ ਨਾਲ ਮੰਦਿਰ ਹੈ। ਅਨੂਪਗੜ੍ਹ ਸ਼ਹਿਰ ਆ ਕੋਈ ਖਾਸਾ ਵੱਡਾ ਤੇ ਨਹੀਂ, ਇੱਥੇ ਚਾਰ ਪੰਜ ਗਲੀਆਂ ਜਾਂ ਖਤਮ ਹੋ ਜਾਂਦਾ। ਇਹ ਮੇਨ ਗਲੀ ਹੈ ਜਿਹੜੀ ਇੱਧਰਲੀ ਨੁੱਕਰ ਤੋਂ ਜਾ ਕੇ ਤੇ ਪਰਲੀ ਨੁੱਕਰ ਤੇ ਨਿਕਲ ਜਾਂਦੀ ਹੈ। ਇਹ ਸਾਹਮਣੇ ਆ ਗਈ ਪੂਰੀ ਮਾਰਕੀਟ ਸਾਰੀ। ਇਸ ਮਾਰਕੀਟ 'ਚ ਮੈਂ ਕੰਮ ਕਰਦਾ ਸਟੇਲਰ ਦਾ। ਇੱਥੇ ਦੁਕਾਨ ਆ, ਉੱਥੇ ਵੀ ਆਪਾਂ ਚੱਲਾਂਗੇ, ਦਿਖਾਵਾਂਗੇ ਤੁਹਾਨੂੰ ਵੀ ਕਿਹੜੀ ਦੁਕਾਨ ਤੇ ਭਾਈ ਮੈਂ ਕੰਮ ਕਰਦਾ ਸੀ ਸਿਲਾਈ ਦਾ, ਜਿੱਥੇ ਮੈਂ ਦੋ ਸਾਲ ਕੰਮ ਕੀਤਾ। ਸਾਲ ਇੱਕ ਕੰਮ ਸਿੱਖਿਆ ਸੀ ਆ ਤੇ ਸਾਲ ਇੱਕ ਕਮਿਸ਼ਨ ਤੇ ਆਪਾਂ ਕੰਮ ਕੀਤਾ ਸੀ ਆ। ਇਹ ਸਾਰੀ ਮਾਰਕੀਟ ਆ ਇੱਥੋਂ ਦੀ। ਇਹ ਰੈਡੀਮੇਡ ਮਾਰਕੀਟ ਆ ਗਈ ਇੱਧਰ ਸਾਰੀ।
ਵਾਹਿਗੁਰੂ। ਸਮਾਂ ਜਿਹੜਾ ਛੇ ਵਜੇ ਦੇ ਲਵੇ ਤੋਂ ਹੋ ਗਿਆ ਤੇ ਆਪਾਂ ਪਹੁੰਚ ਗਏ ਪਿੰਡ ਪੱਚੀ ਏ ਤੋਂ ਸਿੱਧਾ ਨੌ ਏ ਪਿੰਡ, ਮਾਸੀ ਕੇ ਪਿੰਡ ਆਪਣੇ। ਤੇ ਜਿਹੜਾ ਆਪਾਂ ਨੂੰ ਭਰਾ ਆਪਣਾ ਛੋਟਾ ਲੈਣ ਆਇਆ ਸੀਗਾ ਤੇ ਉਹਦੇ ਨਾਲ ਭਾਈ ਪਿੰਡ ਆਪਣੇ ਮਾਸੀ ਕੇ ਪਹੁੰਚ ਗਏ ਆ। ਤੇ ਗੱਲਬਾਤ ਐਵੇਂ ਸੀਗੀ ਕਿ ਮਾਸੀ ਕੇ ਪਿੰਡ ਆਪਾਂ ਆਉਣਾ ਤਾਂ ਕੱਲ ਸੀਗਾ, ਫਿਰ ਅੱਜ ਆਉਣਾ ਪਿਆ ਕਿਉਂਕਿ ਆਪਣੇ ਕੋਲ ਸਮਾਂ ਜਿਹੜਾ ਥੋੜਾ ਹੈ। ਹਾਂਜੀ, ਕਿੱਦਾਂ? ਆਇਓ ਆਇਓ। ਲੈ ਸਵਾਗਤ ਹੀ ਬੜਾ ਸੋਹਣਾ ਹੋਈ ਜਾਂਦਾ। ਆਇਆ ਆਇਆ। ਸਤਿ ਸ੍ਰੀ ਅਕਾਲ ਮਾਸੜ ਜੀ, ਹੋਰ ਕਿਵੇਂ ਹੋ? ਲੱਗੇ ਫੜੇ ਪੁਲਿਸਾਂ ਦੁਆਲੇ? ਠੀਕ ਹੈ ਠੀਕ ਹੈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਸਿਹਤਾਂ ਕਾਇਮ ਹੈ? ਠੀਕ ਹੈ। ਤੇ ਮਾਸੀ ਨੇ ਡੈਰੀ ਦਾ ਕੰਮ ਹੈ ਤੇ ਗਾਈਆਂ ਗੁਈਆਂ ਵਾਹਵਾ ਹੀ ਸੰਭਾਲ ਰੱਖੀਆਂ, ਮੈਨੂੰ ਲੱਗਦਾ ਸਾਰਾ ਦਿਨ ਇਹਨਾਂ 'ਚ ਹੀ ਲੱਗੇ ਰਹਿੰਦੇ ਹੋ ਨਾ। ਤੇ ਇੱਧਰ ਨੂੰ ਘਰ ਨੂੰ ਕਰ ਲਈਏ ਥੋੜਾ ਜਿਹਾ ਫੋਨ। ਤੇ ਸਾਹਮਣੇ ਜਿਹੜਾ ਘਰ ਆ ਬਈ, ਇਹ ਆ ਗਿਆ ਮਾਸੀ ਦਾ ਘਰ।
ਆ ਗਿਆ ਬਈ ਪੁੱਤਰਾ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਮਾਸੀ, ਹੋਰ ਕਿਵੇਂ ਹੋ?
ਚੱਲ ਵਧੀਆ।
ਹੋਰ ਸਿਹਤਾਂ ਕਾਇਮ ਹੈ? ਹੋਰ ਚੜ੍ਹਦੀ ਕਲਾ?
ਤੂੰ ਹਾਂ, ਤੂੰ ਦੱਸ।
ਮੈਂ ਤਾਂ ਜਮਾਂ ਚੜ੍ਹਦੀ ਕਲਾ ਤੁਹਾਡੇ ਸਾਹਮਣੇ ਆ।
ਚਲੋ ਵਧੀਆ, ਆ ਗਿਆ, ਜੀ ਆਏ ਨੂੰ।
ਹਾਂਜੀ।
ਨਵੀ, ਕੌਣ ਆਇਆ?
ਨਫੀ
ਕੌਣ ਆਇਆ? ਉਸਕਾ ਹੈਲੋ ਕਰੋ, ਹੈਲੋ ਕਰੋ, ਹੈਲੋ ਕਰੋ, ਹੈਲੋ ਕਰੋ, ਹੈਲੋ ਕਰੋ, ਹੈਲੋ ਕਰੋ।
ਆ ਜਾ ਆ ਜਾ ਆ ਜਾ। ਹਾਂਜੀ, ਇਹ ਭਾਈ ਛੋਟੇ ਛੋਟੇ ਇਹ ਸੀਗੇ ਜਦੋਂ ਮੈਂ ਆਇਆ ਸੀ ਮਾਸੀ ਕੇ ਕੋਲੇ, ਤੇ ਹੁਣ ਵਾਹ ਵੱਡੇ ਵੱਡੇ ਹੋ ਗਏ ਆ।
ਸੂਪੀ ਹੁਣ ਤਾਂ ਨਾ ਕੀ ਬੱਚੇ ਦਿੱਤੇ ਆ।
ਅੱਛਾ ਹਾਂ, ਤੈਨੂੰ ਨਹੀਂ ਬੁਲਾਇਆ ਕਿ?
ਹਮ। ਨਹੀਂ ਪੁੱਤ, ਨਹੀਂ ਨਹੀਂ।
ਹਾਂ, ਇਹ ਦੋਨੇ ਐਵੇਂ ਜਿੱਦੇ ਆ ਕਿ ਮੈਨੂੰ ਨਹੀਂ ਬੁਲਾਇਆ, ਮੈਨੂੰ ਨਹੀਂ ਬੁਲਾਇਆ।
ਆਵੇ ਬੱਚੇ ਬੈਠੇ ਆਵੇ।
ਲੈ ਕਦੋਂ ਸੂਈ ਮਾਸੀ?
ਹਾਂ, ਇਹ ਹੋ ਗਏ ਅੱਜ ਪੰਦਰਾਂ ਦਿਨ ਹੋ ਗਏ।
ਠੀਕ ਹੈ,
ਇੱਕ ਮਾਂ ਮਰ ਗਿਆ, ਚਾਰ ਹੈਗੇ ਆ।
ਠੀਕ ਹੈ। ਪੰਜ ਦਿੱਤੇ ਸੀਗੇ।
ਹਾਂ, ਪੰਜ ਸੀਗੇ, ਕੁੱਤਾ ਸੀ ਇੱਕ, ਉਹ ਕੁੱਤਾ ਮਰ ਗਿਆ।
ਹਾਂ ਦੇਖ ਹੁਣ ਹੁਣ ਦੇਖ ਬੱਚਿਆਂ ਕੋਲੇ ਆਣ ਕੇ ਘੋਰਦੀ ਐ।
ਨਫੀ, ਕੁਛ ਨਹੀਂ, ਕੁਛ ਨਹੀਂ ਬਾਬੂ।
ਦੇਖ ਕਿਵੇਂ ਮਾਰੋ ਮਾਰੀ ਲੱਗੇ ਪਏ ਐ। ਹਾਂਜੀ, ਜਦੋਂ ਮੈਂ ਆਇਆ ਸੀ ਉਦੋਂ ਤਾਂ ਭਾਈ ਇਹ ਭੱਜ ਭੱਜ ਕੇ ਮਿਲਦੀ ਸੀ, ਤੇ ਜਦੋਂ ਮੈਂ ਇਹਨਾਂ ਦੇ ਇਹਦੇ ਜਵਾਕਾਂ ਕੋਲੇ ਆਇਆ ਤੇ ਉਦੋਂ ਭਾਈ ਇਹ ਮੈਨੂੰ ਕੋੜਾ ਕੋੜਾ ਝਾਕਣ ਲੱਗ ਗਈ।
ਜਾਨਵਰ ਉਵੇਂ ਕਰਦੀ ਸੀ ਵੀ ਜਿਵੇਂ ਇਹ ਮੇਰੇ ਜਵਾਕ ਜੇ ਚੱਕ ਕੇ ਲੈ ਜਾਊਗਾ। ਨਹੀਂ ਭਾਈ, ਮੈਂ ਤੇਰੇ ਜਵਾਕ ਨਹੀਂ ਚੱਕ ਕੇ ਲੈ ਕੇ ਜਾਂਦਾ, ਮੈਂ ਤਾਂ ਤੈਨੂੰ ਮਿਲਣ ਆਇਆ ਤੇ ਮਾਸੀ ਹੋਰਾਂ ਨੂੰ ਮਿਲਣ ਆਇਆ, ਇਹਦੇ ਕਰਕੇ ਹੀ। ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਮਾਸੀ ਘਰੇ ਪਹੁੰਚ ਗਏ ਤੇ ਭਾਈ ਇਹ ਚਾਚਾ ਜੀ ਹੋਰੇ ਦੋਨੇ ਕੁੜੀਆਂ ਤੇ ਇਹ ਬਲੌਗ ਦੇਖਦੀਆਂ, ਤੜਕੇ ਦੀ ਵੇਟ ਕਰੀ ਜਾਂਦੀਆਂ ਸੀਆਂ, ਸੰਦੀਪ ਵੀਰ ਆਊਗਾ, ਸੰਦੀਪ ਵੀਰ ਆਊਗਾ।
ਹੁਣ ਵੀ ਵਲੋਗ ਹੀ ਦੇਖ ਰਹੀ ਆ।
ਇੱਧਰ ਭਾਈ ਬਲੌਗ ਲਾ ਰੱਖਿਆ ਹੈਗਾ ਤੇ ਸਕੂਲ ਤੋਂ ਆਣ ਕੇ ਤੇ ਬਲੌਗ ਦੇਖਦੀਆਂ। ਹਾਂਜੀ, ਕੀ ਨਾਮ ਹੈ?
ਹਰਗੁਣ।
ਹਰਗੁਣ। ਸਕੂਲੇ ਜਾਂਦੇ ਹੁੰਦੇ ਹੋ?
ਹਾਂ।
ਕਿਹੜੇ ਸਕੂਲੇ?
ਸ਼ਾਰਦਾ।
ਸ਼ਾਰਦਾ। ਕਿੱਥੇ?
ਅਨੂਪਗੜ੍ਹ।
ਅਨੂਪਗੜ੍ਹ। ਤੇ ਰੋਜ਼ ਬਲੌਗ ਦੇਖਦੇ ਹੋ?
ਹਾਂ।
ਠੀਕ ਹੈ। ਇੱਧਰ ਛੋਟੀ ਜਿਹੀ ਕਿੱਲੀ। ਹਾਂਜੀ, ਕੀ ਨਾਮ ਹੈ?
ਮੁਮਤਾਜ।
ਮੁਮਤਾਜ। ਤੂੰ ਵੀ ਸਕੂਲੇ ਜਾਂਦੀ ਹੈ?
ਹੂੰ।
ਕਿਹੜੀ ਕਲਾਸ 'ਚ ਹੈ?
ਦੂਜੀ।
ਦੂਜੀ 'ਚ। ਕਿਹੜੇ ਸਕੂਲ? ਸ਼ਾਰਦਾ ਜੀ, ਅਨੂਪਗੜ੍ਹ?
ਹੂੰ। ਹੂੰ।
ਠੀਕ ਹੈ। ਦੋਨੇ ਇਕੱਠੀਆਂ ਜਾਂਦੇ ਹੋ?
ਹੂੰ।
ਠੀਕ ਹੈ। ਤੇ ਬਲੌਗ ਰੋਜ਼ ਦੇਖਦੀ ਹੋ?
ਹੂੰ।
ਠੀਕ ਹੈ ਭਾਈ।
ਹੋਰ ਵੇਟ ਕਰੀ ਜਾਂਦੀਆਂ ਅਸੀਂ ਸਵੇਰ ਦੀਆਂ।
ਅੱਛਾ, ਕੀ ਕਹਿੰਦੀਆਂ ਅਸੀਂ?
ਹੂੰ। ਸੰਦੀਪ ਵੀਰਾ ਕਦੋਂ ਆਊਗਾ ਮੰਮਾ, ਸੰਦੀਪ ਵੀਰਾ ਕਦੋਂ ਆਊਗਾ? ਅਸੀਂ ਵਲੋਗ ਬਣਾਉਣਾ ਹੈ, ਅਸੀਂ ਵੇਖਣਾ ਹੈ।
ਅੱਛਾ,
ਮੈਂ ਕਿਹਾ ਆ ਜਾਊਗਾ ਅੱਜ ਸ਼ਾਮ ਤੱਕ।
ਇਹ ਭਾਈ ਜਿਹੜੀ ਇਹ ਮੁਮਤਾਜ ਇਹਨਾਂ ਦਾ ਨਾਮ ਹੈ ਨਾ ਮਾਸੀ?
ਮਮਤਾਜ।
ਮੁਮਤਾਜ। ਤੇ ਇਹ ਭਾਈ ਮੇਰੇ ਨਾਲ ਮੋਹ ਪਿਆਰ ਬਹੁਤ ਸੀਗਾ ਇਹਦੇ ਨਾਲ, ਜਦੋਂ ਮੈਂ ਇੱਥੇ ਮਾਸੀ ਕੇ ਪਿੰਡ ਆਉਂਦਾ ਹੁੰਦਾ ਸੀ ਨਾ, ਹਾਂ, ਉਦੋਂ ਇਹ ਛੋਟੀ ਜਿਹੀ ਹੁੰਦੀ ਸੀ ਤੇ ਭਾਈ ਇਹ ਮੇਰੇ ਕੋਲ ਬਹੁਤ ਆਉਂਦੀ ਹੁੰਦੀ ਸੀ।
ਹਾਂ, ਛੋਟਾ ਜਿਹਾ।
ਇਹ ਨਹੀਂ ਆਉਂਦੀ ਹੁੰਦੀ ਸੀ ਮੇਰੇ ਕੋਲ ਛੋਟੇ ਹੁੰਦਿਆਂ, ਤੇ ਇਹ ਬਹੁਤ ਆਉਂਦੀ ਹੁੰਦੀ ਸੀਗੀ।
ਅੱਛਾ।
ਸਮਾਂ ਜਿਹੜਾ ਸੱਤ ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਹਾਂ ਪਿੰਡ ਨੌ ਏ ਆਪਣੇ ਮਾਸੀ ਕੇ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੰਮੀ ਹੋਰੀ ਆ ਪੰਜ ਭੈਣ ਭਰਾ ਆ, ਤੇ ਜਿਹੜੇ ਇਹ ਮਾਸੀ ਆ ਸਾਰਿਆਂ ਨੂੰ ਛੋਟੇ ਛੋਟੇ ਮਾਸੀ ਆ। ਤੇ ਇਹਨਾਂ ਦੇ ਭਾਈ ਦੋ ਜਵਾਕ ਆ, ਜਿਹੜਾ ਮਾ- ਮਾਸੀ ਦਾ ਆਪਾਂ ਨੂੰ ਮੁੰਡਾ ਲੈਣ ਗਿਆ ਸੀ ਪਿੰਡੋਂ, ਇਹ ਛੋਟਾ ਹੈ, ਤੇ ਇਹਨਾਂ ਦੇ ਇੱਕ ਗੁੜੀਆ ਵੀ ਵੱਡੇ ਭੈਣ ਆਪਣੇ, ਤੇ ਉਹ ਭਾਈ ਆਪਣੇ ਨਾਨਕੇ ਗਏ ਆ ਪਿੰਡ। ਤੇ ਇਹਦੇ ਕਰਕੇ ਉਹ ਵੀ ਭਾਈ ਆਪਾਂ ਨੂੰ ਫੋਨ ਤੇ ਕਰੀ ਜਾਂਦੇ ਆ, ਭਾਈ ਤੂੰ ਵੀਰੇ ਇਕੱਲਾ ਇਕੱਲਾ ਹੀ ਮੰਮੀ ਡੈਡੀ ਫਿਰ ਨੂੰ ਮਿਲ ਕੇ ਜਾ ਵੜਿਆ ਤੇ ਮੈਨੂੰ ਨਹੀਂ ਮਿਲ ਕੇ ਗਿਆ। ਤੇ ਮੈਂ ਉਹਨੂੰ ਕਿਹਾ ਸੀ ਮੈਂ ਆਈ ਜਾਂਦਾ, ਤੇ ਉਹ ਕਹਿੰਦੀ ਭਾਈ ਵੀ ਮੈਨੂੰ ਇੱਥੇ ਪਿੰਡ ਛੱਡ ਕੇ ਜਾਣ ਵਾਲਾ ਕੋਈ ਨਹੀਂ ਗਾ, ਤੇ ਨਾਨਕਾ ਪਿੰਡ ਆਪਣੇ ਤੋਂ ਇੱਥੋਂ ਅਨੂਪਗੜ੍ਹ ਦੇ ਲਵੇ ਹੀ ਆ, ਤੇ ਪਰ ਵਾਟ ਸਾਈਡ ਤੇ ਹੀ ਪੈ ਜਾਂਦਾ, ਉਹਦੇ ਕਰਕੇ ਉਹ ਵਿਚਾਰੀ ਆਈ ਨਹੀਂ ਗੀ। ਤੇ ਹੁਣ ਆਪਾਂ ਪਿੰਡ ਪੱਚੀ ਇਹਨੂੰ ਵਾਪਸੀ ਚੱਲਦੇ ਹਾਂ, ਕਿਉਂਕਿ ਤੜਕੇ ਘਰੇ ਵੀ ਕੰਮ ਕਾਫੀ ਆ ਤੇ ਉਹ ਵੀ ਨਿਬੇੜਨੇ ਆ, ਤੇ ਇਹਦੇ ਕਰਕੇ ਆਪਾਂ ਨੂੰ ਪਿੰਡ ਜਾਣਾ ਪਊਗਾ, ਨਹੀਂ ਤਾਂ ਇੱਥੇ ਰੁਕ ਜਾਂਦੇ। ਪਿੰਡ ਆਪਣੇ ਤੋਂ ਇੱਥੋਂ ਨੌ ਤੋਂ ਕੋਈ ਜ਼ਿਆਦਾ ਦੂਰ ਨਹੀਂ ਆ, ਬਾਰਾਂ ਤੇਰਾਂ ਕਿਲੋਮੀਟਰ ਹੀ ਪੈ ਜਾਂਦਾ ਗਾ। ਜਿਵੇਂ ਗੱਲ ਕਰੀਏ ਤੇ ਨੋ ਅਨੂਪਗੜ੍ਹ ਸ਼ਹਿਰ ਤੋਂ, ਜਿਵੇਂ ਗੱਲ ਕਰੀਏ ਆਪਾਂ ਅਨੂਪਗੜ੍ਹ ਸ਼ਹਿਰ ਤੋਂ, ਜਿਹੜਾ ਮਾਸੀ ਦਾ ਪਿੰਡ ਆ ਇਹ ਚੜ੍ਹਦੇ ਵੱਲ ਰਹਿ ਜਾਂਦਾ, ਤੇ ਜਿਹੜਾ ਆਪਣਾ ਪਿੰਡ ਆ ਇਹ ਭਾਈ ਛਿਪਦੇ ਵੱਲ ਰਹਿ ਜਾਂਦਾ, ਤੇ ਨਹਿਰ ਜਿਹੜੀ ਹੈ ਇੱਕ ਹੀ ਪੈਂਦੀ ਆ ਆਪਾਂ ਨੂੰ। ਮਾਸੀ ਨੇ ਆਉਂਦੇ ਸਾਰ ਆਪਣੀ ਰੋਟੀ ਪਾਣੀ ਬਣਾ ਰੱਖਿਆ ਸੀਗਾ, ਤੇ ਮਾਸੀ ਨੂੰ ਆਪਾਂ ਪਹਿਲਾਂ ਹੀ ਫੋਨ ਕਰਤਾ ਸੀ ਭਾਈ ਆਪਾਂ ਘੰਟਾ ਕੀ ਰੁਕਾਂਗੇ, ਉਹ ਤੋਂ ਬਾਅਦ ਚ ਆਪਾਂ ਵਾਪਸੀ ਪਿੰਡ ਨੂੰ ਜਾਵਾਂਗੇ ਪੱਚੀ ਨੂੰ। ਤੇ ਮਾਸੀ ਕਹਿੰਦੀ ਭਾਈ ਫੇਰ ਆਇਆ ਤਾਂ ਹੁਣ ਰੋਟੀ ਪਾਣੀ ਜਿਹੜਾ ਛੱਕ ਹੀ ਜਾਈ। ਤੇ ਇਹ ਆਪਣੀ ਨਿੱਕੀ ਨਿੱਕੀ ਫੈਮਿਲੀ ਹੈ ਪਰਿਵਾਰ ਦੀ ਜੀ ਹੈ, ਤੇ ਆਪਣੇ ਜਿਵੇਂ ਉੱਧਰ ਹੈ, ਜਿਵੇਂ ਛੋਟੀਆਂ ਛੋਟੀਆਂ ਫੈਮਲੀਆਂ। ਤੇ ਜਿਹੜੀ ਆਪਣੀ ਇਹ ਤੋਂ ਵੱਡੀ ਮਾਸੀ ਹੈ, ਉਹ ਭਾਈ ਇੱਥੋਂ ਥੋੜ੍ਹਾ ਜਿਹਾ ਅਨੂਪਗੜ੍ਹ ਤੋਂ ਸਾਈਡ ਤੇ ਰਹਿ ਜਾਂਦਾ ਹੈਗਾ, ਰਹਿਸਾ ਨਗਰ ਕੋਲੇ ਹੈ ਪਿੰਡ ਸਮੇਜਾ ਕੋਠੀ, ਭਾਈ ਉਹ ਉੱਥੇ ਹੈ ਉਹਨਾਂ ਦਾ ਪਿੰਡ, ਤੇ ਉੱਥੇ ਆਪਾਂ ਜਾ ਨਹੀਂ ਸਕੇ। ਗੱਲਬਾਤ ਐਵੇਂ ਕਿ ਆਪਣੇ ਕੋਲ ਜਿਹੜਾ ਸਮਾਂ ਦੋ ਦਿਨਾਂ ਦਾ ਹੀ ਸੀਗਾ, ਉਹਦੇ ਕਰਕੇ ਆਪਾਂ ਪਰਿਵਾਰ ਨਾਲ ਘੱਟ ਹੀ ਮਿਲ ਪਾਏ ਆ, ਕਿਉਂਕਿ ਭੱਜਾ ਭਜਾਈ ਬਾਹਲੀ ਸੀ। ਪਹਿਲਾਂ ਤਾਂ ਬੈਂਕ ਦਾ ਕੰਮ ਸੀਗਾ, ਸਾਰਾ ਦਿਹਾੜੀ ਤਾਂ ਉੱਥੇ ਹੀ ਲੈ ਗਈ, ਤੇ ਫਿਰ ਆਪਾਂ ਨੂੰ ਜਿਹੜਾ ਦੋ ਤਿੰਨ ਕੰਮ ਜੇ ਹੋਰ ਸੀਗੇ ਉਹਨਾਂ 'ਚ ਕਰਦੇ ਕਰਦੇ ਤੇ ਅਨੂਪਗੜ੍ਹ ਸ਼ਹਿਰ ਆਪਾਂ ਨੂੰ ਸ਼ਾਮ ਦੇ ਸਾਢੇ ਪੰਜ ਦੇ ਲਵੇ ਤਵੇ ਜਿਹੜਾ ਸਮਾਂ ਹੋ ਗਿਆ ਸੀਗਾ ਨਿਕਲਦੇ ਨਿਕਲਦੇ, ਤੇ ਫਿਰ ਆਪਾਂ ਭਾਈ ਛੇ ਵਜੇ ਦੇ ਲਵੇ ਤਵੇ ਜਿਹੜਾ ਮਾਸੀ ਕੇ ਪਿੰਡ ਪਹੁੰਚੇ ਸੀਗੇ। ਚੰਗਾ ਮਾਸੀ, ਸਮਾਂ ਜਿਹੜਾ ਘੱਟ ਹੀ ਮੈਂ ਬਿਤਾਇਆ ਗਾ, ਤੇ ਜ਼ਰੂਰ ਗੇੜਾ ਮਾਰੂੰਗਾ। ਚੰਗਾ, ਹਾਂ ਚਲੀਏ ਭਾਈ, ਰੱਖ ਲਿਆ ਬੈਗ ਤੇ ਕਿੱਕ ਮਾਰ ਲਈਏ ਫੇਰ ਝੋਟੇ ਦੀ, ਤੇ ਹੁਣ ਚੱਲਦੇ ਆਂ ਪੱਚੀ ਏ ਪਿੰਡ ਨੂੰ।
ਬਾਰੀ ਖੋਲਿਆ ਅੰਮਾ।
ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਆਦੀ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਬੈਂਕ ਦਾ ਕੰਮ ਸੀ ਉਹ ਅੱਜ ਨਿਬੜ ਗਿਆ, ਤੇ ਮੇਨ ਕੰਮ ਉਹਦੇ ਵਾਸਤੇ ਆਏ ਸੀਗੇ, ਤੇ ਇੱਕ ਆਪਣਾ ਆਧਾਰ ਕਾਰਡ ਅਪਡੇਟ ਕਰਾਉਣਾ ਸੀ ਉਹ ਕਰਵਾ ਲਿਆ, ਤੇ ਇੱਕ ਦੋ ਡਾਕੂਮੈਂਟ ਜੇ ਹੋਰ ਆਪਾਂ ਸਹੀ ਕਰਵਾਉਣੇ ਸੀਗੇ ਉਹ ਵੀ ਕੰਮ ਕਰ ਲਿਆ। ਤੇ ਜਿਵੇਂ ਤੁਹਾਨੂੰ ਪਤਾ ਹੀ ਕਿ ਆਪਾਂ ਪਿੰਡ ਨੂੰ ਇਹ ਆਪਣੇ ਮਾਸੀ ਜੀ ਕੋਲ ਗਏ ਸੀਗੇ, ਤੇ ਇਹਨਾਂ ਨੂੰ ਭਾਈ ਮੈਂ ਪਹਿਲਾਂ ਛੋਟੇ ਮੰਮੀ ਜੀ ਕਹਿੰਦਾ ਹੁੰਦਾ ਸੀ। ਗੱਲਬਾਤ ਐਵੇਂ ਸੀਗੀ ਕਿ ਜਿਹੜਾ ਆਪਣਾ ਇੱਥੇ ਅਨੂਪਗੜ੍ਹ ਸ਼ਹਿਰ ਆਪਣੇ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਦੂਰ ਰਹਿ ਜਾਂਦਾ, ਤੇ ਉੱਥੇ ਭਾਈ ਸਕੂਲ ਸੀ, ਇੱਥੇ ਨੇੜੇ ਤੇੜੇ ਕੋਈ ਸਕੂਲ ਨਹੀਂ ਸੀ, ਤੇ ਪਹਿਲਾਂ ਆਪਣੇ ਕੋਲ ਕੋਈ ਸਾਧਨ ਨਹੀਂ ਹੁੰਦਾ ਸੀਗਾ। ਐਸੇ ਕਰਕੇ ਤੇ ਆਪਾਂ ਨੂੰ ਦੋਨਾਂ ਭਰਾਵਾਂ ਨੂੰ ਭਾਈ ਆਪਾਂ ਨੇ ਨਾਨਕੇ ਪਿੰਡ ਪੜ੍ਹਨ ਲਾਇਆ ਸੀਗਾ, ਤੇ ਉੱਥੇ ਭਾਈ ਆਪਾਂ ਨੂੰ ਮਾਸੀ ਜੀ ਹੋਰੀ ਆ ਜਿਹੜੇ ਸੰਭਾਲਦੇ ਹੁੰਦੇ ਸੀ, ਕਿਉਂਕਿ ਇਹਨਾਂ ਦਾ ਵਿਆਹ ਜਿਹੜਾ ਬਹੁਤ ਲੇਟ ਹੋਇਆ ਸੀਗਾ, ਤੇ ਐਸੇ ਕਰਕੇ ਇਹਨਾਂ ਨੂੰ ਮੈਂ ਛੋਟੇ ਮੰਮੀ ਜੀ ਕਹਿੰਦਾ ਹੁੰਦਾ ਸੀਗਾ। ਇਹਦੇ ਨਾਲ ਹੀ ਅੱਜ ਦੀ ਵੀਡੀਓ ਜਿਹੜੀ ਸਮਾਪਤੀ ਲਈ ਵਾਦੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।